ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਆਪਾਂ ਇੱਥੇ ਕੜਾਹੀ ਚਾੜ੍ਹ ਚੁੱਕੇ ਹਾਂ ਤੇ ਅੱਜ ਆਪਾਂ ਵੈਸੇ ਤਾਂ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਚੁੱਕਿਆ ਹੋਣਾ ਵਾ ਕਿ ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਤੋਰੀਆਂ ਦੀ ਸਬਜ਼ੀ। ਤੇ ਤੁਸੀਂ ਵੀ ਦੇਖਿਓ ਐਂਡ ਤੱਕ ਵੀਡੀਓ ਨੂੰ, ਤੇ ਆਪਾਂ ਬਹੁਤ ਹੀ ਅਲੱਗ ਜਿਹੇ ਤਰੀਕੇ ਦੇ ਨਾਲ ਬਣਾਵਾਂਗੇ ਜੀ ਅੱਜ ਤੋਰੀਆਂ ਦੀ ਸਬਜ਼ੀ। ਤੇ ਸਭ ਤੋਂ ਪਹਿਲਾਂ ਹਾਂ ਮੈਂ ਇੱਥੇ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਲੈ ਚੁੱਕੀ ਹਾਂ, ਤੇ ਤੁਸੀਂ ਘਿਓ ਜਾਂ ਰਿਫਾਇੰਡ ਜੇਕਰ ਵਰਤਦੇ ਹੋ ਤਾਂ ਤੁਸੀਂ ਉਹ ਲੈ ਲਿਓ, ਤੇ ਬਟ ਲੇਕਿਨ ਮੈਂ ਸਰ੍ਹੋਂ ਦਾ ਤੇਲ ਹੀ ਯੂਜ਼ ਕਰਦੀ ਹੁੰਦੀ ਹਾਂ। ਤੇ ਮੈਂ ਸਰ੍ਹੋਂ ਦਾ ਤੇਲ ਜਿਹੜਾ ਆਪਣਾ ਪਾ ਚੁੱਕੀ ਹਾਂ, ਤੇ ਇੱਧਰ ਮੈਂ ਸਾਰੀ ਇਹ ਜਿਹੜੀ ਤਿਆਰ ਕਰ ਚੁੱਕੀ ਹਾਂ। ਇੱਧਰ ਆਪਾਂ ਆਲੂ ਵੀ ਚੀਰ ਲਏ ਆ ਤੇ ਆਪਣੀਆਂ ਤੋਰੀਆਂ ਚੀਰ ਲਈਆਂ ਨੇ, ਤੇ ਆਪਾਂ ਥੋੜ੍ਹੀਆਂ ਜਿਹੀਆਂ ਮਿਰਚਾਂ ਲਈਆਂ ਨੇ ਸੱਤ ਅੱਠ ਕੁ, ਕਿਉਂਕਿ ਮੈਂ ਅਸੀਂ ਥੋੜ੍ਹੀ ਜਿਹੀ ਕਰਾਰੀ ਮਿਰਚ ਖਾਂਦੇ ਹਾਂ, ਤੇ ਜੇਕਰ ਤੁਸੀਂ ਘੱਟ ਵੱਧ ਖਾਂਦੇ ਤਾਂ ਤੁਸੀਂ ਘੱਟ ਵੱਧ ਲੈ ਸਕਦੇ। ਤੇ ਇੱਕ ਟਮਾਟਰ ਲਿਆ ਤੇ ਇੱਧਰ ਇੱਕ ਆਪਾਂ ਪਿਆਜ਼ ਲਏ ਆ। ਤੇ ਪਿਆਜ਼ਾਂ ਨੂੰ ਤੁਸੀਂ ਥੋੜ੍ਹਾ ਜਿਹਾ ਮੋਟਾ ਮੋਟਾ ਜਿਹਾ ਚੀਰਨਾ ਹੈ, ਕਿਉਂਕਿ ਸੁੱਕੀ ਸਬਜ਼ੀ ਸੁੱਕੀ ਸਬਜ਼ੀ ਦੇ ਵਿੱਚ ਤਾਂ ਵੱਡੇ ਵੱਡੇ ਪਿਆਜ਼ ਆ ਜਿਹੜੇ ਉਹ ਵਧੀਆ ਲੱਗਦੇ ਆ। ਤੇ ਜੇਕਰ ਮਤਲਬ ਕਿ ਤਰੀ ਵਾਲੀ ਹੋਵੇ ਫਿਰ ਆਪਾਂ ਕਹਿ ਸਕਦੇ ਕਿ ਆਪਾਂ ਛੋਟੇ ਚੀਰਨੇ ਹੁੰਦੇ ਆ। ਤੇ ਇੱਧਰ ਆਪਣਾ ਜਿਹੜੀ ਆਪਾਂ ਕੜਾਹੀ ਚਾੜ੍ਹ ਚੁੱਕੇ ਹਾਂ। ਵੈਸੇ ਇਹ ਕੜਾਹੀ ਆ ਜਿਹੜੀ ਕਾਫੀ ਚਿਰ ਪੁਰਾਣੀ ਆ, ਤੇ ਆਪਾਂ ਹਾਂ ਇਹਨੂੰ ਸਾਫ਼ ਕੀਤਾ ਸੀਗਾ ਕੱਲ੍ਹ ਪਰਸੋਂ। ਤੁਸੀਂ ਉਹ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, thank you so ਮੱਚ ਸਾਰਿਆਂ ਦਾ ਇੰਨਾ ਪਿਆਰ ਦੇਣ ਦੇ ਲਈ। ਤੇ ਬਾਕੀ ਇੱਦਾਂ ਹੀ ਹੈ ਨਾ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਹੋ, ਤੇ ਮੈਨੂੰ ਬਹੁਤ ਵਧੀਆ ਜਾਣੀ ਲੱਗਦਾ ਹੈ ਕਿ ਤੁਸੀਂ ਇੰਨੇ ਸੋਹਣੇ ਸੋਹਣੇ ਜ਼ਿਆਦਾ ਕਮੈਂਟ ਕਰਦੇ ਹੋ। ਤੇ ਇੱਥੇ ਆਪਾਂ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ, ਕਿਉਂਕਿ ਜੇ ਆਪਾਂ ਕੱਚਾ ਹੀ ਤੇਲ ਰੱਖ ਦਿੰਦੇ ਹਾਂ ਤੇ ਉਸ ਤੋਂ ਬਾਅਦ ਵਿੱਚ ਜੀ ਆਪਣੀ ਜਿਹੜੀ ਥੋੜ੍ਹੀ ਜਿਹੀ ਸਬਜ਼ੀ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਕੱਚਾਪਨ ਜਿਹਾ ਉਹ ਚੀਜ਼ ਲੱਗਣ ਲੱਗ ਜਾਂਦੀ ਆ। ਇੱਕ ਜਣ ਦੀ ਰਮੇਸ਼ ਦੀ ਦਾ ਮੈਸੇਜ ਆਇਆ ਸੀਗਾ, ਕਹਿ ਸਕਦੇ ਹਾਂ ਕਿ ਕਮੈਂਟ ਆਇਆ ਸੀਗਾ, ਜਿਹੜੀ ਆਪਾਂ ਇਹ ਦੋ ਪਿਛਲੀ ਤੋਂ ਪਿਛਲੀ ਵੀਡੀਓ ਪਾਈ ਆ ਕੜਾਹੀ ਵਾਲੀ, ਤੇ ਦੀਦੀ ਕਹਿੰਦੇ ਵੀ ਮਤਲਬ ਕਿ ਇੱਕ ਸਾਡੇ ਹੈਗੇ ਰਿਸ਼ਤੇਦਾਰੀ ਦੇ ਵਿੱਚ ਅਮਨ ਦੀਦੀ, ਤੇ ਸਹਿਜ ਵਲੋਗ ਦੇ ਨਾਮ 'ਤੇ ਉਹ ਵਲੋਗ ਬਣਾਉਂਦੇ ਆ, ਤੇ ਉਹ ਉਹਨਾਂ ਦੇ ਹੈਗੇ ਆ ਜੀ ਇੱਕ ਕਹਿ ਸਕਦੇ ਆ ਕਿ ਪਤੀਲੀ ਆ, ਬਹੁਤ ਜ਼ਿਆਦਾ ਚਿਰ ਪੁਰਾਣੀ ਆ ਉਹਨਾਂ ਦੇ ਵੀ, ਕਿਉਂਕਿ ਉਹ ਵੀ ਆਪਦੇ ਪਿੰਡੋਂ ਲੈ ਕੇ ਆਏ ਸੀਗੇ। ਤੇ ਵੈਸੇ ਹੁਣ ਇਹ ਸਾਡੀ ਦਾਦੀ ਜੀ ਦੀ ਕੜਾਹੀ ਆ ਤੇ ਬਹੁਤ ਜ਼ਿਆਦਾ ਪੁਰਾਣੀ ਆ, ਕਿ ਕਹਿ ਸਕਦੇ ਆ ਕਿ ਮੇਰੀ ਦਾਦੀ ਸੱਸ ਦੀ ਕੜਾਹੀ ਆ ਇਹ। ਤੇ ਦੀਦੀ ਕਹਿਣ ਲੱਗ ਗਏ ਕਿ ਕਹਿੰਦੇ ਆਪਾਂ ਕਹਿੰਦੇ ਹੁਣ ਦੇਖਦੇ ਆ ਵੀ ਅਮਨ ਦੀ ਪਤੀਲੀ ਆ ਜਿਹੜੀ ਉਹ ਪਹਿਲਾਂ ਉਹ ਹੁੰਦੀ ਆ ਸਾਫ਼ ਹੁੰਦੀ ਆ ਕਿ ਮਨਪ੍ਰੀਤ ਦੀ ਕੜਾਹੀ ਸਾਫ਼ ਹੁੰਦੀ ਆ। ਤੇ ਹਾਂਜੀ, ਪਿਆਜ਼ ਆਪਣੇ ਇੱਥੇ ਆਹ ਤੇਲ ਆ ਜਿਹੜਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣੇ ਜਿਹੜੇ ਕੱਟੇ ਹੋਏ ਚੀਰੇ ਪਿਆਜ਼ ਸੀਗੇ।
ਜੇਕਰ ਤੁਸੀਂ ਇਸ ਤੋਂ ਪਹਿਲਾਂ ਇਹਦੇ ਵਿੱਚ ਜੀਰਾ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਅਤੇ ਮੈਂ ਜੀਰਾ ਇਸ ਕਰਕੇ ਨਹੀਂ ਪਾਉਂਦੀ ਹੈਗੀ ਕਿਉਂਕਿ ਸਾਡੇ ਘਰ ਦੇ ਵਿੱਚ ਜਿਹੜੇ ਖੜ੍ਹੇ ਮਸਾਲੇ ਉਹ ਬਹੁਤ ਘੱਟ ਖਾਂਦੇ ਆ। ਅਤੇ ਜੀਰਾ ਪਾਊਡਰ ਵਗੈਰਾ ਆਪਾਂ ਜ਼ਰੂਰ ਪਾਵਾਂਗੇ ਜੀ, ਤੁਸੀਂ ਦੇਖਦੇ ਜਾਇਓ। ਅਤੇ ਮੈਂ ਇਹਦੇ ਵਿੱਚ ਜਾਂਦੀ ਅਸੀਂ ਪਹਿਲਾਂ ਜਿਹੜੇ ਮਸਾਲੇ ਆਹ ਦੂਜਾ ਜੀਰਾ ਵਗੈਰਾ ਹੁੰਦਾ ਅਸੀਂ ਉਹ ਨਹੀਂ ਪਾਉਂਦੇ ਹੈਗੇ। ਅਤੇ ਹੁਣ ਸਭ ਤੋਂ ਪਹਿਲਾਂ ਜੀ ਆਪਾਂ ਇਹਨਾਂ ਨੂੰ ਬਰਾਊਨ ਹੋਣ ਦੇਵਾਂਗੇ ਅਤੇ ਬਾਕੀ ਸਮਾਨ ਇਹਦੇ ਵਿੱਚ ਪਾਵਾਂਗੇ। ਇੱਕ ਸਾਰਿਆਂ ਨਾਲੋਂ ਐਂਡ ਤੱਕ ਮੇਰੀ ਵੀਡੀਓ ਜ਼ਰੂਰ ਦੇਖਿਓ। ਆਪਾਂ ਸਾਰਿਆਂ ਨਾਲੋਂ ਐਂਡ 'ਤੇ ਇੱਕ ਇੰਨੀ ਜ਼ਿਆਦਾ ਵਧੀਆ ਆਪਾਂ ਚੀਜ਼ ਪਾਵਾਂਗੇ ਕਿ ਉਹਦੇ ਨਾਲ ਆਪਣੀ ਸਬਜ਼ੀ ਨੂੰ ਜਿਹੜੇ ਚਾਰ ਚੰਨ ਲੱਗ ਜਾਣਗੇ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਤੁਸੀਂ ਵੀ ਦੇਖਿਓ ਬਣਾ ਕੇ ਉਸ ਤਰੀਕੇ ਦੇ ਨਾਲ, ਅਤੇ ਸਾਰੇ ਜਾਣੇ ਉਂਗਲੀਆਂ ਚੱਟਦੇ ਰਹਿ ਜਾਣਗੇ ਜੇ ਤੁਸੀਂ ਉਸ ਤਰੀਕੇ ਦੇ ਨਾਲ ਵੀਡੀਓ ਸੌਰੀ ਉਸ ਤਰੀਕੇ ਦੇ ਨਾਲ ਆਪਣੀ ਸਬਜ਼ੀ ਜਿਹੜੀ ਆ ਤੁਸੀਂ ਉਹ ਬਣਾਓਗੇ। ਹਾਂਜੀ, ਲਓ ਜੀ, ਪਿਆਜ਼ ਆਪਣੇ ਜਿਹੜੇ ਚੰਗੀ ਤਰ੍ਹਾਂ ਭੁੱਜ ਚੁੱਕੇ ਆ। ਆਪਾਂ ਇਹਨਾਂ ਨੂੰ ਐਨ ਭੁੰਨ ਲੈਣਾ ਹੈ ਕਿਉਂਕਿ ਜਦੋਂ ਆਪਾਂ ਟਮਾਟਰ ਵਗੈਰਾ ਪਾ ਦਿੰਦੇ ਹਾਂ ਨਾ, ਫਿਰ ਥੋੜ੍ਹੇ ਜਿਹੇ ਆਪਣੇ ਜਿਹੜੇ ਪਿਆਜ਼ ਆ ਉਹ ਕੱਚੇ ਕੱਚੇ ਰਹਿ ਜਾਂਦੇ। ਹੁਣ ਆਪਾਂ ਇੱਥੇ ਪਿਆਜ਼ ਤੇ ਹਰੀਆਂ ਹਰੀਆਂ ਮਿਰਚਾਂ ਪਾ ਦਾਂਗੇ। ਹਾਂਜੀ, ਲਓ ਜੀ, ਮਸਾਲੇ ਆਪਣੇ ਸਾਰੇ ਜਿਹੜੇ ਭੁੱਜ ਚੁੱਕੇ ਆ। ਮਟਰ, ਪਿਆਜ਼, ਹਰੀਆਂ ਮਿਰਚਾਂ ਸਾਰਾ ਕੁਝ ਬਣ ਚੁੱਕਿਆ ਵਾ ਆਪਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿੰਨੀ ਕੁ ਤੁਹਾਡੀ ਸਬਜ਼ੀ ਉਨਾ ਕੁ ਨੂਣ ਪਾ ਦੇਣਾ ਅਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਹਲਦੀ। ਅਤੇ ਹੈ ਨਾ ਇੱਥੇ ਡੱਬੀ ਡੱਬੀ ਦੇ ਵਿੱਚ ਹੈ ਨਾ ਮੈਂ ਨਾ ਸਾਰਾ ਕੁਛ ਜੰਦੀ ਰੱਖਿਆ ਹੋਇਆ ਵਾ, ਜਿਵੇਂ ਕਿ ਕਹਿ ਸਕਦੇ ਹੋ ਤੁਸੀਂ ਮਸਾਲੇ ਵਗੈਰਾ ਆਪਾਂ ਪੀਸ ਕੇ ਰੱਖੇ ਹੋਏ ਆ ਅਤੇ ਇਹਦੇ ਵਿੱਚ ਜੀਰਾ ਪਾਊਡਰ ਵਗੈਰਾ ਸਾਰਾ ਕੁਛ ਹੀ ਆ। ਅਤੇ ਆਪਾਂ ਇਹ ਪਾ ਦੇਣਾ ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਹੈ ਜੀ, ਜ਼ਿਆਦਾ ਮਸਾਲੇ ਵਗੈਰਾ ਆਪਾਂ ਨਹੀਂ ਖਾਂਦੇ ਹੈਗੇ। ਬਿਲਕੁਲ ਹੀ ਆਪਾਂ ਸਿੰਪਲ ਤਰੀਕੇ ਦੇ ਨਾਲ ਦਾਲ ਸਬਜ਼ੀ ਬਣਾ ਕੇ ਖਾਂਦੇ ਹਾਂ। ਹਾਂਜੀ, ਥੋੜ੍ਹਾ ਜਿਹਾ ਆਪਾਂ ਹੁਣ ਇਹਦੇ 'ਚ ਪਾਣੀ ਪਾ ਦਾਂਗੇ ਤਾਂ ਕਿ ਆਪਣੇ ਜਿਹੜੇ ਆਹ ਮਸਾਲੇ ਵਗੈਰਾ ਇਹ ਮਾੜਾ ਜਿਹਾ ਇਹਨਾਂ ਨੂੰ ਹਾਂ ਹੁਣ ਆਪਾਂ ਰਝਾਵਾਂਗੇ। ਆਪਾਂ ਇੱਕੋ ਲਖਤ ਆਪਾਂ ਇੱਥੇ ਸਬਜ਼ੀ ਨਹੀਂ ਪਾਉਣੀ ਹੈਗੀ।
ਹਾਂਜੀ, ਲਓ ਜੀ, ਮਸਾਲੇ ਵਗੈਰਾ ਆਪਣੇ ਜਿਹੜੇ ਭੁੱਜ ਚੁੱਕੇ ਆ ਤੇ ਤੁਸੀਂ ਦੇਖ ਸਕਦੇ ਇਹਨਾਂ ਨੇ ਘਿਓ ਜਿਹਾ ਛੱਡਤਾ। ਆਪਾਂ ਮਤਲਬ ਕਿ ਨੂਣ ਮਿਰਚ ਜਦੋਂ ਪਾਉਂਦੇ ਆਪਾਂ ਜਦ ਹੀ ਕੋਈ ਵਾਰੀ ਕੋਈ ਸਬਜ਼ੀ ਪਾ ਦਿੰਦੇ ਹਾਂ, ਬਟ ਲੇਕਿਨ ਆਪਾਂ ਜਦੇ ਹੀ ਸਬਜ਼ੀ ਨਹੀਂ ਪਾਉਣੀ ਹੈਗੀ, ਕਿਉਂਕਿ ਆਪਾਂ ਇਹ ਜਿਹੜਾ ਮਸਾਲਾ ਆਪਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਆਪਾਂ ਇਸ ਤੋਂ ਬਾਅਦ ਪਾਵਾਂਗੇ ਜੀ ਇਹਦੇ ਵਿੱਚ ਇੱਕ ਕੱਪ ਦੁੱਧ ਦਾ। ਹਾਂਜੀ, ਦੁੱਧ ਪਾ ਕੇ, ਜੇਕਰ ਤੁਸੀਂ ਤੁਹਾਡੇ ਕੋਲ ਮਲਾਈ ਹੈਗੀ ਹੈ ਤਾਂ ਤੁਸੀਂ ਮਲਾਈ ਵੀ ਪਾ ਸਕਦੇ ਹੋ, ਤੇ ਲੇਕਿਨ ਮੇਰੇ ਕੋਲ ਦੁੱਧ ਆ, ਇੱਥੇ ਆਪਾਂ ਦੁੱਧ ਪਾਵਾਂਗੇ। ਜੇਕਰ ਆਪਾਂ ਬਾਅਦ ਵਿੱਚ ਹੈ ਨਾ ਦੁੱਧ ਪਾਉਂਦੇ ਆ ਤਾਂ ਜਿਵੇਂ ਆਪਾਂ ਕਹਿ ਦਿੰਦੇ ਵੀ ਕੱਚਾਪਣ ਜਿਹਾ ਜਾਂ ਉਹ ਉਹ ਚੀਜ਼ ਹੋਣ ਲੱਗ ਜਾਂਦੀ ਆ। ਤੇ ਮੈਂ ਜਾਂਦੀ ਤੜਕਾ ਲਗਾ ਕੇ ਬਾਅਦ ਵਿੱਚ ਜਦੇ ਹੀ ਪਾ ਦਿੰਦੀ ਹੁੰਦੀ ਹਾਂ ਦੁੱਧ ਵਗੈਰਾ, ਕਿਉਂਕਿ ਹਾਂ ਹੁਣ ਸਾਰਾ ਕੁਛ ਆ ਜਿਹੜਾ ਇੱਕ ਵਾਰੀ ਵੀ ਪੱਕ ਜੂਗਾ। ਸਬਜ਼ੀ ਆਪਣੀ ਦੇਖਿਓ ਵੀ ਕਿੰਨੀ ਵਧੀਆ ਬਣ ਕੇ ਜਿਹੜੀ ਉਹ ਤਿਆਰ ਹੋ ਜਾਣੀ ਆ। ਤੇ ਇੱਥੇ ਹੁਣ ਆਪਾਂ ਨਾਲ ਹੀ ਆਪਾਂ ਪਾ ਦਾਂਗੇ ਜੀ ਇੱਥੇ ਆਲੂ। ਹਾਂਜੀ, ਆਪਾਂ ਇਹਦੇ ਵਿੱਚ ਪਾਣੀ ਹੋਰ ਨਹੀਂ ਪਾਉਣਾ ਹੈਗਾ, ਕਿਉਂਕਿ ਤੋਰੀਆਂ ਦੇ ਵਿੱਚੋਂ ਆਲਰੇਡੀ ਪਾਣੀ ਜਿਹਾ ਥੋੜ੍ਹਾ ਜਿਹਾ ਨਿਕਲ ਹੀ ਆਉਂਦਾ ਵਾ, ਕਿਉਂਕਿ ਆਪਾਂ ਧੋ ਕੇ ਪਾਈਆਂ ਨੇ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਤੇ ਫਿਰ ਮੈਂ ਤੁਹਾਨੂੰ ਬਣੀ ਤੋਂ ਬਾਅਦ 'ਚ ਫਿਰ ਦਿਖਾਉਂਦੀ ਹਾਂ। ਹਾਂਜੀ, ਲਓ ਜੀ, ਸਬਜ਼ੀ ਆਪਣੀ ਬਣ ਕੇ ਬਹੁਤ ਹੀ ਵਧੀਆ ਰੈਡੀ ਹੋ ਚੁੱਕੀ ਆ ਤੇ ਵਿੱਚ ਜੀ ਮੈਂ ਇੱਕ ਦੋ ਵਾਰ ਹਿਲਾ ਵੀ ਦਿੱਤੀ ਸੀਗੀ ਇਹ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸਬਜ਼ੀ ਜਿਹੜੀ ਆਪਣੀ ਘੁਲ ਚੁੱਕੀ ਆ। ਤੇ ਵੈਸੇ ਹੁਣ ਇੱਦਾਂ ਰਸਮੀ ਸੀ ਜੀ ਵਧੀਆ ਲੱਗਦੀ ਆ, ਬਾਹਲੀ ਜ਼ਿਆਦਾ ਹੈ ਨਾ ਸੁੱਕੀ ਜਿਹੀ ਨਹੀਂ ਵਧੀਆ ਲੱਗਦੀ ਹੈਗੀ। ਤੇ ਜੇਕਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।